ਸੋ ਅੱਜ ਆਪਾਂ ਪਰਮੇਸ਼ਵਰ ਦੇ ਵਚਨ ਵਿੱਚੋਂ ਜੋ ਸਿੱਖਣਾ ਆ, ਉਹ ਵਚਨ ਆ ਕਿ ਪਰਮੇਸ਼ਵਰ ਦੀ ਦਇਆ ਹੀ ਸਾਡੇ ਲਈ ਬਥੇਰੀ ਆ। ਹਾਲੇਲੂਇਆ। ਬਹੁਤ ਕੁਝ ਆਪਾਂ ਪਰਮੇਸ਼ਵਰ ਤੋਂ ਮੰਗਦੇ ਰਹਿੰਦੇ ਆ, ਪਰ ਜੇ ਪਰਮੇਸ਼ਵਰ ਦੀ ਦਇਆ ਸਾਡੇ ਜੀਵਨ ਵਿੱਚ ਨਹੀਂ ਆ ਤੇ ਜਿੰਨੀਆਂ ਮਰਜ਼ੀ ਚੀਜ਼ਾਂ ਸਾਡੇ ਜੀਵਨ ਵਿੱਚ ਹੋਣ, ਉਹਨਾਂ ਚੀਜ਼ਾਂ ਦਾ ਜੀਵਨ ਵਿੱਚ ਅਸੀਂ ਆਨੰਦ ਨਹੀਂ ਲੈ ਸਕਦੇ। ਪਰ ਜੇ ਪਰਮੇਸ਼ਵਰ ਦੀ ਦਇਆ ਆ ਸਾਡੇ ਜੀਵਨ ਵਿੱਚ, ਤਾਂ ਉਹ ਥੋੜੇ ਨੂੰ ਵੀ ਬਹੁਤਾ ਬਣਾਉਣ ਦੀ ਤਾਕਤ ਰੱਖਦਾ ਆ। ਹਾਲੇਲੂਇਆ। ਫਿਰ ਉਹ ਸਾਡੀ ਕੁੱਪੀ ਚੋਂ ਤੇਲ ਨਹੀਂ ਮੁੱਕਣ ਦਿੰਦਾ ਤੇ ਨਾ ਸਾਡੀ ਮੱਟੀ ਚੋਂ ਆਟਾ ਹੀ ਮੁੱਕਦਾ ਆ, ਕਿਉਂਕਿ ਉਹਦੀ ਕਿਰਪਾ ਸਾਡੇ ਉੱਤੇ ਹੁੰਦੀ ਆ। ਹਾਲੇਲੂਇਆ। ਪਰ ਜੇ ਬਹੁਤ ਚੀਜ਼ਾਂ ਆ ਸਾਡੇ ਕੋਲ, ਉਹਦੀ ਕਿਰਪਾ ਨਹੀਂ ਆ, ਤਾਂ ਮੇਜ਼ ਖਾਣਿਆਂ ਨਾਲ ਭਰੇ ਹੁੰਦੇ ਆ, ਪਰ ਡਾਕਟਰ ਖਾਣ ਤੋਂ ਮਨਾ ਕਰ ਦਿੰਦੇ ਆ। ਇਸ ਲਈ ਸਾਨੂੰ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਉਹਦੀ ਦਇਆ ਮੰਗਣੀ ਚਾਹੀਦੀ ਆ, ਕਿਉਂਕਿ ਜੇ ਉਹਦੀ ਦਇਆ ਸਾਡੇ ਉੱਤੇ ਆ, ਜੇ ਉਹਦੀ ਕਿਰਪਾ ਸਾਡੇ ਉੱਤੇ ਆ, ਤਾਂ ਫਿਰ ਅਸੀਂ ਆਪਣੀ ਜ਼ਿੰਦਗੀ ਵਿੱਚ ਕਿਸੇ ਵੀ ਵੱਡੇ ਤੋਂ ਵੱਡੇ ਮੁਕਾਮ ਨੂੰ ਹਾਸਲ ਕਰ ਸਕਦੇ ਹਾਂ। ਕੁਛ ਵੀ ਇਸ ਸੰਸਾਰ ਵਿੱਚ ਇਹੋ ਜਿਹਾ ਨਹੀਂ ਆ ਜਿਹਦੀ ਤੁਸੀਂ ਪ੍ਰਾਪਤੀ ਨਹੀਂ ਕਰ ਸਕਦੇ। ਕੋਈ ਕੰਮ ਇਹੋ ਜਿਹਾ ਨਹੀਂ ਆ ਜਿਹੜੇ ਕੰਮ 'ਚ ਤੁਸੀਂ ਸਫਲ ਨਹੀਂ ਹੋ ਸਕਦੇ। ਬਸ ਤੁਹਾਡੇ ਨਾਲ ਪਰਮੇਸ਼ਵਰ ਦਾ ਕਿਰਪਾ ਵਾਲਾ ਹੱਥ ਹੋਣਾ ਚਾਹੀਦਾ ਆ, ਤੇ ਫਿਰ ਕੋਈ ਵੈਰੀ ਦੀ ਸ਼ਕਤੀ ਤੇ ਕੋਈ ਇਨਸਾਨ ਦੀ ਸ਼ਕਤੀ ਤੁਹਾਨੂੰ ਕਾਮਯਾਬ ਹੋਣ ਤੋਂ ਰੋਕ ਨਹੀਂ ਸਕਦੀ। ਹਾਲੇਲੂਇਆ। ਕਈ ਵਾਰੀ ਅਸੀਂ ਆਪਣੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਸੋਚਦੇ ਹਾਂ ਕਿ ਮੈਂ ਬਹੁਤ ਬਜ਼ੁਰਗ ਹੋ ਗਿਆ ਆ, ਜਾਂ ਸਰੀਰ ਜਿਹੜਾ ਆ ਉਹ ਕਾਬਲ ਨਹੀਂ ਆ। ਕਈ ਵਾਰੀ ਲੱਗਦਾ ਕਿ ਕਿਸੇ ਇਨਸਾਨ ਨੂੰ ਲੱਗ ਸਕਦਾ ਕਿ ਉਹ ਹੈਂਡੀਕੈਪ ਆ, ਜਾਂ ਕਿਸੇ ਨੂੰ ਲੱਗ ਸਕਦਾ ਮੇਰੇ ਕੋਲੇ ਤਾਂ ਔਲਾਦ ਨਹੀਂ ਆ, ਜੇ ਮੇਰੀ ਔਲਾਦ ਹੁੰਦੀ ਤਾਂ ਉਹਨੇ ਮੈਨੂੰ ਬਹੁਤ ਸੁੱਖ ਦੇਣਾ ਸੀਗਾ, ਤੇ ਹੁਣ ਬਜ਼ੁਰਗੀ 'ਚ ਮੈਨੂੰ ਕੌਣ ਸੰਭਾਲੂਗਾ। ਹੋਰ ਵੀ ਬਹੁਤ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੁਹਾਡੇ ਮਨ ਦੇ ਉੱਤੇ ਹੋ ਸਕਦੀਆਂ ਆ। ਪਰ ਜੇ ਪਰਮੇਸ਼ਵਰ ਤੁਹਾਡੇ ਜੀਵਨ ਦੇ ਉੱਤੇ ਮਿਹਰਬਾਨ ਆ, ਤੇ ਇਹਨਾਂ ਪਰੇਸ਼ਾਨੀਆਂ ਦੇ ਵਿੱਚੋਂ ਬਾਹਰ ਕੱਢਣਾ ਉਹਦੇ ਲਈ ਕੋਈ ਵੱਡਾ ਕੰਮ ਨਹੀਂ ਆ। ਉਹ ਤੁਹਾਡੀਆਂ ਸੁੱਤੇ ਪਿਆਂ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਕਰ ਸਕਦਾ ਆ। ਔਰ ਬਾਈਬਲ ਇਦਾਂ ਦੀਆਂ ਉਦਾਹਰਨਾਂ ਦੇ ਨਾਲ ਭਰਿਆ ਹੋਇਆ ਆ ਕਿ ਜਿਨ੍ਹਾਂ ਦੇ ਜੀਵਨ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਕਮੀਆਂ ਸੀ, ਵੱਖ-ਵੱਖ ਗਲਤੀਆਂ ਸੀ, ਐਬ ਸੀ, ਪਰ ਪਰਮੇਸ਼ਵਰ ਨੇ ਉਹਨਾਂ ਨੂੰ ਚੁੱਕਿਆ ਉੱਪਰ ਔਰ ਪਾਤਸ਼ਾਹਾਂ ਦੇ ਬਰਾਬਰ ਤੇ ਲਿਆਂਦਾ, ਸਗੋਂ ਪਾਤਸ਼ਾਹ ਬਣਾਇਆ।
ਜੇ ਆਪਾਂ ਪਵਿੱਤਰ ਬਾਈਬਲ ਦੇ ਵਿੱਚ ਦੇਖਦੇ ਆ, ਜਿਹੜਾ ਯਾਕੂਬ ਆ, ਉਹਦੇ ਕਰੈਕਟਰ ਨੂੰ ਦੇਖੀਏ ਤੇ ਕਿਤੇ ਨਾ ਕਿਤੇ ਉਹਦਾ ਕਰੈਕਟਰ ਇੱਕ ਧੋਖੇਬਾਜ਼ ਦਾ ਕਰੈਕਟਰ ਨਜ਼ਰ ਆਉਂਦਾ ਆ। ਉਹ ਇੱਕ ਧੋਖੇਬਾਜ਼ ਗਿਣਿਆ ਜਾ ਸਕਦਾ ਆ। ਇਸੇ ਤਰ੍ਹਾਂ ਜਿਹੜਾ ਪਤਰਸ ਸੀਗਾ, ਪ੍ਰਭੂ ਯਿਸੂ ਮਸੀਹ ਦਾ ਚੇਲਾ, ਉਹ ਗੁੱਸੇਖੋਰ ਬਹੁਤ ਸੀ, ਉਹਨੂੰ ਬਹੁਤ ਛੇਤੀ ਗੁੱਸਾ ਆ ਜਾਂਦਾ ਸੀਗਾ। ਅਸੀਂ ਇਹਨਾਂ ਚੀਜ਼ਾਂ ਵਿੱਚੋਂ ਦੇਖਣਾ ਕਿ ਅਸੀਂ ਕਿਹੜੀਆਂ ਚੀਜ਼ਾਂ ਦੇ ਵਿੱਚ ਫਸੇ ਆ। ਦਾਊਦ, ਉਹਦੀ ਲਾਈਫ ਦੇ ਵਿੱਚ ਗੈਰ ਔਰਤ ਦਾ ਇੱਕ ਮਸਲਾ ਸੀਗਾ, ਜਿਹਦਾ ਕਰਕੇ ਉਹਨੇ ਬੇਦੋਸ਼ਾ ਖੂਨ ਵੀ ਕਰਵਾਇਆ। ਤੇ ਜਿਹਨੂੰ ਅਸੀਂ ਨੂਹ ਨਬੀ ਕਹਿੰਦੇ ਆ, ਉਹ ਤਾਂ ਸ਼ਰਾਬ ਵੀ ਪੀ ਲੈਂਦਾ ਸੀ। ਇਹ ਸਾਰੇ ਕਰੈਕਟਰ ਉਹਨਾਂ ਦੇ ਕਦੋਂ ਦੇ ਆ? ਜਦੋਂ ਤੱਕ ਉਹਨਾਂ ਨੇ ਆਪਣਾ ਜੀਵਨ ਪੂਰੀ ਤਰ੍ਹਾਂ ਪਰਮੇਸ਼ਵਰ ਨੂੰ ਨਹੀਂ ਦਿੱਤਾ ਸੀ। ਉਹ ਜਾਣਦੇ ਸੀ ਪਰਮੇਸ਼ਵਰ ਨੂੰ, ਪਰ ਕਮੀਆਂ ਸੀ ਉਹਨਾਂ ਦੇ ਅੰਦਰ। ਇਸੇ ਤਰ੍ਹਾਂ ਜੋਨਾਹ, ਸਭ ਜਾਣਦੇ ਆ ਜੋਨਾਹ ਨੂੰ। ਉਹ ਪਰਮੇਸ਼ਵਰ ਦੇ ਅੱਗੋਂ ਭਗੌੜਾ ਹੋ ਗਿਆ, ਭੱਜਿਆ। ਪਰਮੇਸ਼ਵਰ ਨੇ ਉਹਨੂੰ ਕਿਹਾ ਨੀਨਵਾ ਨੂੰ ਜਾਓ, ਤਰਸ਼ੀਸ਼ ਨੂੰ ਚਲਿਆ ਗਿਆ। ਜੇ ਪਰਮੇਸ਼ਵਰ ਨੇ ਉਹਦੇ ਨਾਲ ਗੱਲ ਕੀਤੀ, ਇਹਦਾ ਮਤਲਬ ਕਿ ਉਹ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨ ਵਾਲਾ ਸੀ, ਪਰਮੇਸ਼ਵਰ ਦੀ ਆਵਾਜ਼ ਨੂੰ ਪਹਿਚਾਨਣ ਵਾਲਾ ਸੀ, ਪਰ ਫਿਰ ਵੀ ਉਹ ਪਰਮੇਸ਼ਵਰ ਦੇ ਅੱਗੋਂ ਭੱਜਿਆ। ਤੇ ਪੌਲੁਸ, ਉਹ ਤਾਂ ਕਲੀਸਿਆ ਨੂੰ ਵੱਢਦਾ ਟੁੱਕਦਾ ਤੇ ਕਤਲ ਕਰ ਦਿੰਦਾ ਸੀ। ਤੁਸੀਂ ਸੋਚੋ ਕਿ ਬਾਈਬਲ ਕਿੰਨਾ ਖਰਾ ਤੇ ਪਵਿੱਤਰ ਗ੍ਰੰਥ ਆ। ਇਹਨੇ ਆਪਣੇ ਲੋਕਾਂ ਦੇ ਐਬਾਂ ਨੂੰ ਜੱਗ ਅੱਗੇ ਜ਼ਾਹਿਰ ਕੀਤਾ ਆ। ਇਦਾਂ ਦਾ ਕੋਈ ਵੀ ਇਨਸਾਨ ਨਹੀਂ ਹੈ ਇਸ ਧਰਤੀ ਉੱਤੇ ਹੋਇਆ ਜਿਹਦੀ ਜ਼ਿੰਦਗੀ ਵਿੱਚ ਕੋਈ ਐਬ ਨਾ ਹੋਵੇ, ਜਿਹਦੀ ਜ਼ਿੰਦਗੀ ਵਿੱਚ ਕੋਈ ਗੜਬੜ ਨਾ ਹੋਵੇ, ਕੋਈ ਮਸਲਾ ਨਾ ਹੋਵੇ। ਪਰ ਬਹੁਤ ਲੋਕੀ ਆ ਜਿਹੜੇ ਸਿਰਫ ਆਪਣੀਆਂ ਚੰਗੀਆਂ ਚੰਗੀਆਂ ਚੀਜ਼ਾਂ ਹੀ ਬਿਆਨ ਕਰਦੇ ਆ, ਮਾੜੀਆਂ ਨੂੰ ਲੁਕੋ ਲੈਂਦੇ ਆ। ਪਰ ਪਵਿੱਤਰ ਬਾਈਬਲ ਇੱਕ ਇਹੋ ਜਿਹਾ ਗ੍ਰੰਥ ਆ, ਇੱਕ ਇਹੋ ਜਿਹੀ ਪਵਿੱਤਰ ਪੁਸਤਕ ਆ, ਜਿਨੇ ਆਪਣੇ ਲੋਕਾਂ ਦੇ ਐਬ ਜਿਹੜੇ ਆ ਉਹ ਜ਼ਾਹਿਰ ਕੀਤੇ, ਇਸ ਲਈ ਕਿ ਜਿਨ੍ਹਾਂ ਦੇ ਅੰਦਰ ਉਦਾਂ ਦੇ ਐਬ ਆ ਉਹਨਾਂ ਨੂੰ ਸਮਝ ਲੱਗ ਜਾਵੇ ਕਿ ਭਾਵੇਂ ਤੁਹਾਡੇ ਅੰਦਰ ਐਬ ਆ, ਪਰ ਪਰਮੇਸ਼ਵਰ ਤੁਹਾਨੂੰ ਖਰਾ ਬਣਾਉਣ ਦੀ ਤਾਕਤ ਰੱਖਦਾ ਆ। ਹਾਲੇਲੂਇਆ। ਪਵਿੱਤਰ ਬਾਈਬਲ ਨੇ ਆਪਣੇ ਲੋਕਾਂ ਦੇ ਐਬ ਜਿਹੜੇ ਆ ਨਾ, ਉਹ ਲਿਖਣ ਵਾਲੇ ਨੂੰ ਇਹ ਨਹੀਂ ਕਿਹਾ ਕਿ ਇਹਨਾਂ ਦੀਆਂ ਚੰਗੀਆਂ ਚੰਗੀਆਂ ਗੱਲਾਂ ਲਿਖ ਦੇ, ਮਾੜੀਆਂ ਲਕੋ ਲਾ, ਕੱਟ ਦੇ। ਅੱਜ ਬਹੁਤ ਸਾਰੇ ਲੋਕ ਆ ਜਿਹੜੇ ਇਦਾਂ ਕਹਿੰਦੇ, ਤੁਹਾਡਾ ਦਾਊਦ, ਉਹਨੇ ਔਰਤ ਪਿੱਛੇ ਉਸ ਔਰਤ ਦਾ ਬੰਦਾ ਮਰਵਾ ਦਿੱਤਾ। ਹਾਂਜੀ, ਸਾਡੇ ਦਾਊਦ ਨੇ ਇਦਾਂ ਕੀਤਾ। ਤੇ ਸਾਡਾ ਦਾਊਦ ਆਪਣੀ ਗਲਤੀ ਦਾ ਜਦੋਂ ਉਹਨੂੰ ਪਛਤਾਵਾ ਹੋਇਆ ਤੇ ਨੱਕ ਵੀ ਉਹਨੇ ਪਰਮੇਸ਼ਵਰ ਦੇ ਅੱਗੇ ਰਗੜਿਆ ਤੇ ਰੋ ਰੋ ਕੇ ਪਸ਼ਚਾਤਾਪ ਕੀਤਾ, ਉਹਨੇ ਫੇਰ ਰੁੱਸੇ ਰੱਬ ਨੂੰ ਮਨਾ ਲਿਆ। ਕੌਣ ਨਹੀਂ ਗਲਤੀਆਂ ਕਰਦਾ? ਦਾਊਦ ਰਾਜਾ ਸੀ, ਪਰਮੇਸ਼ਵਰ ਦਾ ਥਾਪਿਆ ਹੋਇਆ ਸੀ, ਪਰ ਦਾਊਦ ਦੀ ਇਹ ਸਟੋਰੀ ਸਾਨੂੰ ਬਿਆਨ ਕਰਦੀ ਆ ਕਿ ਗਲਤੀ ਕਿਸੇ ਵੀ ਤਖਤੋ ਤਾਜ ਦੇ ਮਾਲਕ ਕੋਲੋਂ ਹੋ ਸਕਦੀ ਆ, ਪਰ ਜੇ ਕੋਈ ਆਪਣੀ ਗਲਤੀ ਨੂੰ ਮੰਨ ਕੇ ਪਸ਼ਚਾਤਾਪ ਕਰ ਲਵੇ ਤੇ ਪਰਮੇਸ਼ਵਰ ਮਿਹਰਬਾਨ ਆ। ਆਪਣੀ ਗਲਤੀ ਵਿੱਚ ਹੀ ਨਾ ਫਸੇ ਰਵੋ, ਪਰ ਆਪਣੀ ਗਲਤੀ ਤੇ ਪਸ਼ਚਾਤਾਪ ਕਰੋ ਤੇ ਪਰਮੇਸ਼ਵਰ ਦੀ ਕਿਰਪਾ ਨੂੰ ਵਾਪਸ ਆਪਣੇ ਜੀਵਨ ਵਿੱਚ ਲੈ ਲਓ। ਅਗਰ ਦਾਊਦ ਦੇ ਕੋਲੋਂ ਗਲਤੀ ਹੋਈ ਤਾਂ ਦਾਊਦ ਨੂੰ ਇੱਕ ਵੱਡੀ ਕੀਮਤ ਵੀ ਅਦਾ ਕਰਨੀ ਪਈ। ਦਾਊਦ ਦਾ ਬੇਟਾ ਮਾਰਿਆ ਗਿਆ, ਉਹਦਾ ਪੁੱਤਰ ਮਰ ਗਿਆ। ਸੋ ਇੱਕ ਹੀ ਪੱਖ ਨਹੀਂ ਦੇਖਣਾ, ਪਰ ਅਗਰ ਉਹਨਾਂ ਦੇ ਗੁਨਾਹ ਬਾਈਬਲ ਦੇ ਵਿੱਚ ਲਿਖੇ ਹੋਏ ਆ ਤੇ ਉਹ ਸਾਨੂੰ ਸਿਖਾਉਣ ਵਾਸਤੇ ਆ। ਅਗਰ ਪੌਲੁਸ ਦੇ ਬਾਰੇ ਵਿੱਚ ਦੱਸਿਆ ਆ ਕਿ ਜਦ ਤੱਕ ਉਹ ਸੌਲੁਸ ਸੀਗਾ, ਉਹ ਕੱਟੜਵਾਦੀ ਸੀਗਾ ਔਰ ਉਹ ਕਲੀਸਿਆ ਨੂੰ ਫੜਦਾ ਸੀ, ਕੁੱਟਦਾ ਮਾਰਦਾ ਸੀ, ਕਤਲ ਵੀ ਕਰ ਦਿੰਦਾ ਸੀ। ਔਰ ਜਿਸ ਦਿਨ ਉਹਦਾ ਇਨਕਾਊਂਟਰ ਪਰਮੇਸ਼ਵਰ ਦੇ ਨਾਲ ਹੋਇਆ, ਉਸ ਦਿਨ ਵੀ ਉਹ ਦਮਿਸ਼ਕ ਨੂੰ ਜਾ ਰਿਹਾ ਸੀ। ਕਹਿੰਦਾ ਸੀ ਜਿਹੜੇ ਇਸ ਪੰਥ ਦੇ ਲੋਕੀ ਆ, ਭਾਵੇਂ ਮਰਦ ਜਾਂ ਔਰਤਾਂ ਹੋਣ, ਕਹਿੰਦਾ ਬੰਨ੍ਹ ਕੇ ਲੈ ਕੇ ਆਉਣੇ ਯਰੂਸ਼ਲਮ ਨੂੰ, ਛੱਡਣੇ ਨਹੀਂ।
ਪਰ ਉਹਦਾ ਇਨਕਾਊਂਟਰ ਪਰਮੇਸ਼ਵਰ ਦੇ ਨਾਲ ਹੋਇਆ। ਐਸੀ ਰੋਸ਼ਨੀ ਉਹਦੇ ਚਾਰ ਚੁਫੇਰੇ ਚਮਕੀ ਕਿ ਉਹਦੇ ਅੰਦਰਲੇ ਸਾਰੇ ਅੰਧਕਾਰ ਨੂੰ ਖਤਮ ਕਰ ਦਿੱਤਾ ਤੇ ਉਹ ਚੁਣਿਆ ਗਿਆ ਪਰਮੇਸ਼ਵਰ ਦੇ ਕੰਮ ਲਈ। ਉਹੀ ਸੌਲੁਸ ਜਦੋਂ ਪੌਲੁਸ ਬਣ ਗਿਆ ਤੇ ਵੱਖ-ਵੱਖ ਦੇਸ਼ਾਂ ਵਿੱਚ, ਵੱਖ-ਵੱਖ ਰਾਜਾਂ ਵਿੱਚ, ਵੱਖ-ਵੱਖ ਹਕੂਮਤਾਂ ਦੇ ਅੱਗੇ ਉਹਨੂੰ ਪ੍ਰਚਾਰ ਕਰਨ ਦਾ ਮੌਕਾ ਮਿਲਿਆ। ਬਹੁਤ ਜ਼ਿਆਦਾ ਉਹਨੇ ਪ੍ਰਚਾਰ ਕੀਤਾ, ਪਰ ਬਹੁਤ ਵਾਰੀ ਉਹਨੂੰ ਵੱਡੇ ਵੱਡੇ ਦੁੱਖ ਵੀ ਝੱਲਣੇ ਪਏ। ਉਹ ਸਿਰਫ ਦੁੱਖ ਦੇਣ ਵਾਲਾ ਹੀ ਨਹੀਂ ਹੋਇਆ, ਦੁੱਖ ਝੱਲਣ ਵਾਲਾ ਵੀ ਹੋਇਆ। ਹਾਲੇਲੂਇਆ। ਗਿਦਿਓਨ ਜਿਹੜਾ ਸੀਗਾ, ਜਿਹਨੂੰ ਅਸੀਂ ਗਿਡੀਅਨ ਕਹਿੰਦੇ ਆ, ਉਹ ਆਲ ਦਾ ਟਾਈਮ ਆਪਣੇ ਆਪ ਨੂੰ ਅਸੁਰੱਖਿਅਤ ਸਮਝਦਾ ਸੀ, ਇਨਸਿਕਿਉਰ ਰਹਿੰਦਾ ਸੀਗਾ ਉਹ। ਉਹਨੂੰ ਲੱਗਦਾ ਸੀਗਾ ਕਿ ਉਹ ਕਮਜ਼ੋਰ ਆ, ਉਹ ਕਿਸੇ ਨਾਲ ਭਿੜ ਨਹੀਂ ਸਕਦਾ, ਕਿਸੇ ਦਾ ਸਾਹਮਣਾ ਨਹੀਂ ਕਰ ਸਕਦਾ। ਪਰ ਪਰਮੇਸ਼ਵਰ ਦੇ ਸਾਮਰਥ ਦੇ ਨਾਲ ਪਰਮੇਸ਼ਵਰ ਨੇ ਉਹਨੂੰ ਇੱਕ ਯੋਧਾ ਬਣਾਇਆ ਤੇ ਪਰਮੇਸ਼ਵਰ ਨੇ ਉਹਦਾ ਨਾਮ ਜਿਹੜਾ ਆ ਸੂਰਬੀਰਾਂ ਦੇ ਵਿੱਚ ਦਰਜ ਕੀਤਾ। ਹਾਲੇਲੂਇਆ। ਅਗਰ ਤੁਹਾਨੂੰ ਲੱਗਦਾ ਆ ਕਿ ਤੁਸੀਂ ਇਨਸਿਕਿਉਰ ਆ, ਤੁਹਾਡੇ ਕੋਲੇ ਸੁਰੱਖਿਆ ਨਹੀਂ ਆ, ਤੁਸੀਂ ਕਿਸੇ ਦੇ ਸਾਹਮਣੇ ਨਹੀਂ ਖੜੇ ਹੋ ਸਕਦੇ, ਬਸ ਤੁਸੀਂ ਆਪਣੇ ਜੀਵਨ ਵਿੱਚ ਪਰਮੇਸ਼ਵਰ ਨੂੰ ਲੈ ਲਵੋ। ਉਹ ਤੁਹਾਡੇ ਸਾਹਮਣੇ ਸਿਰ ਚੱਕਣ ਵਾਲਿਆਂ ਦੇ ਗੋਡੇ ਲਵਾਉਣ ਦੀ ਤਾਕਤ ਰੱਖਦਾ ਆ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਸ਼ਰਾਬ ਪੀਂਦੇ ਆ, ਅਸੀਂ ਨੂਹ ਨੂੰ ਦੇਖਦੇ ਆ, ਉਹ ਕਦੀ-ਕਦੀ ਸੇਵਨ ਕਰ ਲੈਂਦਾ ਸੀ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਸ਼ਰਾਬ ਪੀਂਦੇ ਆ, ਤੁਹਾਨੂੰ ਸੁਰਤ ਨਹੀਂ ਆ, ਤੁਹਾਨੂੰ ਚੇਤੇ ਭੁੱਲ ਜਾਂਦਾ, ਤੁਸੀਂ ਸ਼ਾਇਦ ਕਿਸੇ ਕੰਮ ਨਹੀਂ ਆ ਸਕਦੇ, ਇੱਕ ਵਾਰੀ ਪਰਮੇਸ਼ਵਰ ਨੂੰ ਆਪਣੇ ਜੀਵਨ ਵਿੱਚ ਸਵੀਕਾਰ ਕਰਕੇ ਦੇਖੋ ਮਨ ਤੋਂ, ਤੇ ਉਹ ਆਪਣੀਆਂ ਐਸੀਆਂ ਪਲੈਨਿੰਗਸ ਤੁਹਾਡੇ ਹਿਰਦੇ ਵਿੱਚ ਪਾਊਗਾ ਕਿ ਦੁਨੀਆ ਭਾਵੇਂ ਨਾਸ਼ ਹੋ ਜਾਏ, ਤੁਸੀਂ ਸਮੇਤ ਪਰਿਵਾਰ ਦੇ ਬਚਾਏ ਜਾਓਗੇ। ਹਾਲੇਲੂਇਆ।